ਜੀ ਸਤਿ ਸ਼੍ਰੀ ਅਕਾਲ, welcome to back new vlog. ਆਪਾਂ ਜਾ ਰਹੇ ਹਾਂ ਬਾਜ਼ਾਰ ਵਿੱਚ। ਇਹ ਹੈ ਜੀ ਭਗਤਾ ਭਾਈ ਕਾ ਦਾ ਸ਼ਹਿਰ। ਇਹ ਆ ਗਈ ਯੂਨੀਅਨ, ਟਰੱਕ ਯੂਨੀਅਨ, ਤੇ ਆ ਗਿਆ ਜੀ ਕਾਲਜ, ਅੱਗੇ ਆ ਗਈ ਗਊਸ਼ਾਲਾ, ਤੇ ਆਪਾਂ ਪਹੁੰਚ ਚੁੱਕੇ ਹਾਂ ਮੋਮੋਸ ਵਾਲੇ। ਤੇ ਆਪਾਂ ਲੈ ਰਹੇ ਸੀਗੇ ਵੜੀਆਂ, ਤੇ ਇਹ ਵੀਰਾ ਬਹੁਤ ਹੀ ਘੈਂਟ ਬਣਾਉਂਦਾ ਹੈ, ਬਹੁਤ ਟੇਸਟੀ ਹੁੰਦੀਆਂ, ਜੋ ਵੀ ਚੀਜ਼ ਵਧੀਆ ਫਰੈਸ਼ ਹੁੰਦੀ ਆ। ਤੇ ਇੱਥੋਂ ਲੈ ਕੇ ਆਪਾਂ ਜਾਵਾਂਗੇ ਹੁਣ ਘਰ ਵਾਪਸ। ਤੇ ਤੁਸੀਂ ਚੈੱਕ ਕਰੋ, ਵੜੀਆਂ ਦੀ ਵੀਡੀਓ ਬਣਾਈ ਸੀ, ਕਿੱਦਾਂ ਬਣਾ ਰਹੇ ਆ। ਤੇ ਇਹ ਹੈ ਜੀ ਬਾਜ਼ਾਰ BhagtaBhai ਦਾ, ਤੇ ਇਹ ਫਲਾਂ ਦੀ ਰੇਹੜੀ ਦੇ ਨਾਲ ਰੇਹੜੀ ਹੁੰਦੀ ਹੈ ਵੀਰੇ ਦੀ। ਜੇ ਕੋਈ ਵੀ ਭਗਤੇ ਦਾ ਵੀਡੀਓ ਵੇਖ ਰਿਹਾ ਤੇ ਤੁਸੀਂ ਲੈ ਸਕਦੇ ਹੋ ਵੀਰੇ ਤੋਂ। ਬਹੁਤ ਟੇਸਟੀ ਹੁੰਦੇ ਆ ਮੋਮੋਸ ਵਗੈਰਾ, ਤੇ ਤੁਸੀਂ ਚੈੱਕ ਕਰ ਸਕਦੇ ਹੋ। ਇਸ ਤੋਂ ਬਾਅਦ ਜੀ ਆਪਾਂ ਵੀਰਾ ਤਿਆਰ ਕਰ ਰਿਹਾ ਹੈ, ਦੇਖੋ, ਤੇ ਆਪਾਂ ਪੈਕ ਕਰਵਾ ਰਹੇ ਹਾਂ ਵੜੀਆਂ। ਵੜੀਆਂ ਪੈਕ ਕਰਾਉਣ ਤੋਂ ਬਾਅਦ ਆਪਾਂ ਜਾਵਾਂਗੇ ਘਰੇ, ਤੇ ਘਰੇ ਜਾਣ ਤੋਂ ਬਾਅਦ ਕੋਈ ਘਰ ਦੇ ਕੰਮ ਕਰਾਂਗੇ। ਤੇ ਆਹ ਦੇਖੋ, ਵੀਰੇ ਨੇ ਕਰ ਰਿਹਾ ਏ ਪੈਕ। ਵੀਰੇ ਤੋਂ ਪੈਕ ਕਰਵਾ ਰਹੇ ਹਾਂ ਜੀ ਆਪਾਂ ਵੜੀਆਂ। ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨੀ ਜ਼ਿਆਦਾ ਸਫਾਈ ਆ, ਤੇ ਇੰਨੀ ਸਫਾਈ ਕਿਸੇ ਰੇਹੜੀ 'ਤੇ ਮੈਂ ਅੱਜ ਤੱਕ ਨਹੀਂ ਦੇਖੀ। ਤੇ ਆਪਾਂ ਵੜੀਆਂ ਪੈਕ ਕਰਵਾ ਲਈਆਂ ਤੇ ਚਲੋ ਜੀ ਚੱਲੇ ਵਾਪਸ। ਆਪਾਂ ਜਾ ਰਹੇ ਹਾਂ ਘਰ ਵਾਪਸ। ਤੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਆਪਾਂ ਬਣਾਇਆ ਨਿਊ ਚੈਨਲ, ਤੇ ਇਸ ਤੋਂ ਵੀ ਵਧੀਆ ਵਧੀਆ ਘੈਂਟ ਘੈਂਟ ਵਲੌਗ ਆਉਣਗੇ ਤੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜ਼ਿਆਦਾਤਰ ਭਗਤੇ ਦੀਆਂ ਹੀ ਵੀਡੀਓ ਆਉਣਗੀਆਂ, ਤੇ ਹੋ ਸਕਦਾ ਹੋਰ ਵੀ ਬਣਾਈਏ। Thank.